ਅਕਾਲੀ ਦਲ ਨੂੰ ਪੁੱਛਣਾ ਚਾਹੁੰਦਾ ਕਿ ਜਿਸ ਵਿੱਚ 2007 ਦੇ ਵਿੱਚ ਗੁਰੂ ਸਾਹਿਬ ਦਾ ਸਵਾਂਗ ਰਚਿਆ ਇਹਨੇ ਉਹਨਾਂ ਦੇ ਵਸਤਰ ਪਾ ਕੇ, ਉਹਦੇ ਬਾਅਦ 2011 ਦੇ ਵਿੱਚ ਇਸੇ ਹੀ ਪਰਿਵਾਰ ਨੇ ਉਹਦੇ ਤੋਂ ਕੇਸ ਵਾਪਸ ਲਿਆ। ਉਹਦੇ ਬਾਅਦ ਇਹੋ ਹੀ ਜਿਹੜੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੇ ਹੌਸਲੇ ਵੱਧ ਗਏ 2015 ਦੇ ਵਿੱਚ। ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪੁੱਛਣਾ ਚਾਹੁੰਦਾ ਕਿ ਜਥੇਦਾਰ ਸਾਹਿਬ, ਸਰਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਕਿਹਾ ਸੀ ਕਿ ਸਾਡੀ ਰਾਜਨੀਤਿਕ ਸਿੱਖ ਪਾਰਟੀ ਜਿਹੜੀ ਆ, ਰਾਜਨੀਤਿਕ ਪਾਰਟੀ, ਉਹ ਅਕਾਲੀ ਦਲ ਹੈ। ਗਿਆਨੀ ਹਰਪ੍ਰੀਤ ਸਿੰਘ ਜੀ, ਅੱਜ ਦੱਸੋ ਕਿ ਤੁਸੀਂ ਵੀ ਨਾਲ ਰਲੇ ਸੀ ਜਿਸ ਵੇਲੇ ਉਸ ਸਾਧ ਨੂੰ ਤੁਸੀਂ ਮਾਫੀ ਬਖਸ਼ੀ। ਇਹ ਜਿਹੜੀ ਪੰਜਾਬ ਬਚਾਓ ਯਾਤਰਾ ਨਹੀਂ, ਇਹ ਸੁਖਬੀਰ ਤੇ ਅਕਾਲੀ ਦਲ ਬਚਾਓ ਯਾਤਰਾ ਉਹਨਾਂ ਕੱਢੀ ਆ ਤੇ ਉਹ ਅਸੀਂ ਬਚਣ ਨਹੀਂ ਦੇਣਾ। ਇਸ ਅਕਾਲੀ ਦਲ ਨੂੰ ਜਿਸ ਤਰੀਕੇ ਦੇ ਨਾਲ ਚੱਲੀ ਆ, ਇਹ ਪੰਜਾਬ ਦਾ ਨੁਕਸਾਨ ਨਹੀਂ ਹੋਣ ਦੇਣਾ।